ਸਭ ਤੋਂ ਵੱਡੀ ਦੁਨੀਆ ਦੀ ਤਾਕਤ ਸ਼੍ਰੀ ਅਕਾਲ ਤਖਤ ਸਾਹਿਬ ਹੈਗੀ ਹੈ ਨਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਮੀਰੀ ਪੀਰੀ ਨੂੰ ਧਾਰਨ ਕਰਕੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਤਖਤ ਦੀ ਸਿਰਜਣਾ ਕੀਤੀ ਸੀ। ਜਿਸ ਤਖਤ ਤੇ ਬੈਠ ਕੇ ਐਲਾਨ ਕੀਤਾ ਸੀ, ਅਸੀਂ ਸ਼ਸਤਰ ਰੱਖਾਂਗੇ, ਅਸੀਂ ਘੋੜੇ, ਨੌਜਵਾਨ ਫੌਜ, ਨੌਜਵਾਨੀਆਂ ਭੇਟਾ ਕਰੋ, ਐਲਾਨ ਕੀਤਾ ਸੀ। ਇੱਥੇ ਫੈਸਲੇ ਹੋਣਗੇ ਦੁਨੀਆ ਦੇ, ਕਿਹਾ ਸੀ ਨਾ। ਦਿੱਲੀ ਦੇ ਤਖਤ ਨਾਲੋਂ ਵੱਡਾ ਤਖਤ ਰਚਿਆ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀਆਂ ਪਰਕਰਮਾਂ 'ਚ ਇਹ ਤਖਤ ਗੁਰੂ ਦੀ ਤਾਬਿਆ ਰਹੇਗਾ। ਇੱਥੋਂ ਰਾਜਨੀਤੀ ਸਬਕ ਸਿੱਖੇਗੀ, ਇਹ ਗੱਲ ਕਹੀ ਸੀ ਨਾ। ਜਿਹੜੀ ਰਾਜਨੀਤੀ ਇਸ ਤਖਤ ਦਾ ਆਸਰਾ ਲੈ ਕੇ ਚੱਲੇਗੀ, ਦੁਨੀਆ ਦੀ ਕੋਈ ਤਾਕਤ ਨੂੰ ਹਰਾ ਨਹੀਂ ਸਕੇਗੀ। ਆਖੋ ਸਤਨਾਮ। ਅੱਜ ਕੀ ਹਾਲਾਤ ਬਣ ਗਏ ਜੀ? ਅਸੀਂ ਉਸ ਤਖਤ ਦਾ ਮਜ਼ਾਕ ਉਡਾ ਕੇ ਰੱਖਤਾ ਦੁਨੀਆ 'ਚ, ਉਸ ਅਹੁਦਿਆਂ ਦਾ ਮਜ਼ਾਕ ਬਣਾ ਕੇ ਰੱਖਤਾ ਸੀ, ਕੱਖੋਂ ਹੌਲੇ ਹੋ ਗਏ ਅਸੀਂ। ਉਹਦਾ ਕਾਰਨ ਸਾਡੇ ਆਗੂ ਭਾਈ ਦਇਆ ਸਿੰਘ ਵਰਗੇ ਆਗੂ ਸੀ, ਭਾਈ ਬਚਿੱਤਰ ਸਿੰਘ ਵਰਗੇ ਆਗੂ ਸੀ।